ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਪੁੱਤਰ, ਤੂੰ ਵੀ ਆਪਣੇ ਘਰ ਦੀਆਂ ਮੱਝਾਂ ਗਾਵਾਂ ਨੂੰ ਚਾਰ ਲਿਆਇਆ ਕਰ। ਅੱਗੇ ਤਾਂ ਸਾਡੇ ਕਾਮੇ ਮੱਝਾਂ ਗਾਈਆਂ ਚਾਰਨ ਜਾਂਦੇ ਹਨ, ਪਰ ਹੁਣ ਉਹਨਾਂ ਦੇ ਨਾਲ ਤੂੰ ਵੀ ਜਾਇਆ ਕਰ ਅਤੇ ਚੰਗੀ ਤਰ੍ਹਾਂ ਆਪਣੀਆਂ ਮੱਝਾਂ ਗਾਵਾਂ ਨੂੰ ਰਜਾ ਕੇ ਲਿਆਇਆ ਕਰ। ਤੇ ਨਾਲੇ ਜੇ ਤੂੰ ਘਰੋਂ ਬਾਹਰ ਨਿਕਲੇਗਾ ਤਾਂ ਤੇਰਾ ਮਨ ਹੋਰ ਹੋਵੇਗਾ ਤੇ ਤੈਨੂੰ ਚੰਗਾ ਵੀ ਮਹਿਸੂਸ ਹੋਵੇਗਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ ਤੇ ਕੱਲ੍ਹ ਨੂੰ ਆਪਣੇ ਡੰਗਰਾਂ ਨੂੰ ਮੈਂ ਚਰਾ ਕੇ ਲਿਆਵਾਂਗਾ। ਜਦੋਂ ਅਗਲੀ ਸਵੇਰ ਹੋਈ ਤਾਂ ਗੁਰੂ ਜੀ ਦੇ ਲਈ ਕੁਝ ਖਾਣ ਨੂੰ ਬੰਨ੍ਹ ਦਿੱਤਾ ਗਿਆ, ਤਾਂ ਗੁਰੂ ਜੀ ਨੇ ਆਪਣੀਆਂ ਮੱਝਾਂ ਗਾਵਾਂ ਦੇ ਰੱਸੇ ਖੋਲ੍ਹੇ ਅਤੇ ਉਹਨਾਂ ਨੂੰ ਚਾਰਨ ਦੇ ਲਈ ਚੱਲ ਪਏ। ਮੱਝਾਂ ਗਾਵਾਂ ਨੂੰ ਚਾਰਦੇ ਚਾਰਦੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਜਗ੍ਹਾ ਦੇਖ ਕੇ ਬੈਠ ਗਏ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਗਏ। ਗੁਰੂ ਜੀ ਪਰਮਾਤਮਾ ਦੀ ਬੰਦਗੀ ਕਰਨ ਵਿੱਚ ਪੂਰੀ ਤਰ੍ਹਾਂ ਲੀਨ ਸਨ ਤੇ ਦੂਜੇ ਪਾਸੇ ਗੁਰੂ ਜੀ ਦੀਆਂ ਮੱਝੀਆਂ ਗਾਵਾਂ ਕਿਸੇ ਦੇ ਹਰੇ ਭਰੇ ਖੇਤ ਵਿੱਚ ਵੜ ਗਈਆਂ ਅਤੇ ਹਰੇ ਭਰੇ ਖੇਤ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਥੋੜ੍ਹੀ ਦੇਰ ਤੋਂ ਬਾਅਦ ਜਦੋਂ ਉਸ ਖੇਤ ਦਾ ਮਾਲਿਕ ਆਇਆ ਤਾਂ ਉਸਨੇ ਦੇਖਿਆ ਕਿ ਗੁਰੂ ਜੀ ਦੀਆਂ ਮੱਝਾਂ ਗਾਵਾਂ ਨੇ ਖੇਤ ਨੂੰ ਪੂਰੀ ਤਰ੍ਹਾਂ ਉਜਾੜ ਦਿੱਤਾ ਹੈ। ਆਪਣਾ ਉਜੜਿਆ ਹੋਇਆ ਖੇਤ ਦੇਖ ਕੇ ਖੇਤ ਦਾ ਮਾਲਿਕ ਬਹੁਤ ਦੁਖੀ ਹੋਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਦੇਖ ਭਾਈ, ਤੂੰ ਪਟਵਾਰੀ ਦਾ ਪੁੱਤਰ ਹੈ, ਪਰ ਤੇਰੀਆਂ ਮੱਝਾਂ ਗਾਵਾਂ ਨੇ ਮੇਰਾ ਸਾਰਾ ਖੇਤ ਤਬਾਹ ਕਰ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਸਾਨ ਨੂੰ ਕਿਹਾ ਕਿ ਭਾਈ, ਕੀ ਹੋਇਆ? ਜੇਕਰ ਕਿਸੇ ਬੇਜ਼ੁਬਾਨ ਪਸ਼ੂ ਨੇ ਤੇਰੇ ਖੇਤ ਵਿੱਚੋਂ ਚਰ ਲਿਆ ਹੈ, ਤੂੰ ਸਬਰ ਰੱਖ, ਪਰਮਾਤਮਾ ਤੈਨੂੰ ਹੋਰ ਬਰਕਤ ਬਖਸ਼ੇਗਾ।
ਪਰ ਉਸ ਖੇਤ ਦੇ ਮਾਲਿਕ ਨੂੰ ਗੁਰੂ ਜੀ ਦੇ ਇਹ ਸ਼ਬਦ ਕੁਝ ਸਮਝ ਨਹੀਂ ਆਏ ਅਤੇ ਉਸਨੇ ਗੁਰੂ ਜੀ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੇ ਨਾਲ ਬਹਿਸ ਕਰਦਾ ਹੋਇਆ ਉਹ ਕਿਸਾਨ ਗੁਰੂ ਜੀ ਨੂੰ ਰਾਏ ਬੁਲਾਰ ਦੇ ਕੋਲ ਲੈ ਆਇਆ, ਜਿਹੜਾ ਕਿ ਉਸ ਸਮੇਂ ਤਲਵੰਡੀ ਦਾ ਹਾਕਮ ਸੀ। ਤਾਂ ਕਿਸਾਨ ਨੇ ਰਾਏ ਬੁਲਾਰ ਨੂੰ ਕਿਹਾ ਕਿ ਇਸ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਤਬਾਹ ਕਰ ਦਿੱਤਾ ਹੈ। ਇਸ ਦੀਆਂ ਮੱਝਾਂ ਗਾਵਾਂ ਨੇ ਮੇਰੇ ਖੇਤ ਦੀ ਪੂਰੀ ਫਸਲ ਨੂੰ ਨਸ਼ਟ ਕਰ ਦਿੱਤਾ ਹੈ। ਤੁਸੀਂ ਕਿਰਪਾ ਕਰਕੇ ਮੇਰਾ ਨਿਆਂ ਕਰੋ। ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਕਿ ਕਿਉਂ ਭਾਈ, ਤੇਰੀਆਂ ਮੱਝਾਂ ਗਾਵਾਂ ਨੇ ਇਸ ਦਾ ਖੇਤ ਕਿਉਂ ਉਜਾੜਿਆ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਰਾਏ ਬੁਲਾਰ ਜੀ, ਮੇਰੀਆਂ ਮੱਝਾਂ ਗਾਵਾਂ ਨੇ ਇਸ ਕਿਸਾਨ ਦਾ ਖੇਤ ਬਿਲਕੁਲ ਨਹੀਂ ਉਜਾੜਿਆ, ਬਲਕਿ ਇਸ ਦਾ ਖੇਤ ਤਾਂ ਪਹਿਲਾਂ ਦੀ ਤਰ੍ਹਾਂ ਹੀ ਹਰਿਆ ਭਰਿਆ ਹੈ। ਜੇਕਰ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਆਪਣਾ ਕੋਈ ਬੰਦਾ ਭੇਜ ਕੇ ਪਤਾ ਕਰਵਾ ਸਕਦੇ ਹੋ। ਪਤਾ ਕਰਵਾਉਣ ਦੇ ਲਈ ਰਾਏ ਬੁਲਾਰ ਨੇ ਆਪਣੇ ਕੁਝ ਸੈਨਿਕ ਭੇਜ ਦਿੱਤੇ, ਜਿਸ ਤੋਂ ਬਾਅਦ ਉਹਨਾਂ ਨੇ ਆਣ ਕੇ ਦੱਸਿਆ ਕਿ ਕਿਸਾਨ ਦਾ ਖੇਤ ਤਾਂ ਪੂਰੀ ਤਰ੍ਹਾਂ ਹਰਿਆ ਭਰਿਆ ਹੈ ਤੇ ਨਾ ਹੀ ਉਸ ਸੈਨਿਕਾਂ ਨੂੰ ਪੂਰੇ ਖੇਤ ਵਿੱਚ ਮੱਝਾਂ ਗਾਵਾਂ ਦੇ ਪੈਰਾਂ ਦੇ ਨਿਸ਼ਾਨ ਦਿਖਾਈ ਦਿੱਤੇ। ਜਦੋਂ ਇਸ ਗੱਲ ਦੇ ਬਾਰੇ ਵਿੱਚ ਕਿਸਾਨ ਨੂੰ ਪਤਾ ਲੱਗਿਆ ਤਾਂ ਉਸਨੂੰ ਇਸ ਗੱਲ ਤੇ ਯਕੀਨ ਨਹੀਂ ਹੋਇਆ, ਤਾਂ ਉਹ ਦੌੜ ਕੇ ਆਪਣੇ ਖੇਤਾਂ ਵਿੱਚ ਵਾਪਸ ਗਿਆ। ਤਾਂ ਜਦੋਂ ਉਸ ਕਿਸਾਨ ਨੇ ਆਪਣੀ ਹਰੀ ਭਰੀ ਫਸਲ ਹਵਾ ਦੇ ਵਿੱਚ ਝੂਲਦੀ ਹੋਈ ਦੇਖੀ ਤਾਂ ਉਹ ਇਸ ਕੌਤਕ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਹੋ ਗਿਆ ਅਤੇ ਵਾਪਸ ਆਪਣੇ ਘਰ ਨੂੰ ਜਾਂਦੇ ਸਮੇਂ ਰਾਹ ਵਿੱਚ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਹੀ ਸੋਚਦਾ ਗਿਆ ਕਿ ਇਹ ਲੜਕਾ ਕੋਈ ਸਧਾਰਨ ਬਾਲਕ ਨਹੀਂ ਹੈ, ਇਹ ਤਾਂ ਕੋਈ ਰੱਬੀ ਰੂਪ ਹੈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਜੀ।